ਮੈਂ ਚੁਪਹਿਰਾ ਸਾਹਿਬ ਤੇ ਜੀ ਘੱਟੋ ਘੱਟ ਨਹੀਂ ਪੰਜ ਸੱਤ ਵਾਰੀ ਆ ਗਿਆ ਮੈਂ।
ਅੱਛਾ।
ਮੈਂ ਇਹ ਸੋਚ ਕੇ ਆਇਆ ਸੀ ਕਿ ਮੇਰੇ ਬੇਟੇ ਦੀ ਪੀਆਰ ਨਹੀਂ ਸੀ ਆਂਦੀ।
ਅੱਛਾ ਜੀ।
ਮੈਂ ਜਿੱਦਣ ਦਾ ਆਇਆ, ਮੇਰਾ ਸੱਤਰ ਸਾਲ ਪੁਰਾਣਾ ਵੀ ਕੰਮ ਰੁਕਿਆ ਹੋਇਆ ਬਣ ਗਿਆ ਵਾ, ਕੀ ਕਹਿੰਦੇ, ਔਰ ਮੇਰੇ ਬੇਟੇ ਦੀ ਪੀਆਰ ਸਭ ਹੋ ਗਈ, ਕੀ ਕਹਿੰਦੇ।
ਅੱਛਾ, ਕਿੱਥੇ ਦੀ ਪੀਆਰ ਹੈ?
ਮੈਨੂੰ ਬਹੁਤ ਆਸਟ੍ਰੇਲੀਆ ਦੀ।
ਅੱਛਾ, ਪਹਿਲੇ ਰੁਕਿਆ ਹੋਇਆ ਸੀ ਕੰਮ?
ਹਾਂਜੀ, ਸਾਰਾ ਕੰਮ ਰੁਕਿਆ ਸੀ। ਅਸੀਂ ਆਸਟ੍ਰੇਲੀਆ, ਮੈਂ ਜਦੋਂ ਗਿਆ ਮੈਂ ਆਸਟ੍ਰੇਲੀਆ, ਮੈਂ ਸੁੱਖ ਕੇ ਗਿਆ ਸੀ ਕਿ ਵੀ ਸੱਚੇ ਪਾਤਸ਼ਾਹ ਮੇਰੇ ਬੇਟੇ ਦੀ ਪੀਆਰ ਹੋ ਜਾਏ, ਮੈਂ ਇੱਥੇ ਚੁਪਹਿਰੇ ਕੱਟ ਕੇ ਜਾਊਂਗਾ, ਕੀ ਕਹਿੰਦੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਮੈਂ ਹਰ ਮਤਲਬ ਕਿ ਬੁੱਧਵਾਰ ਦੇ ਬੁੱਧਵਾਰ।
ਮਤਲਬ ਕਿਰਪਾ ਕੀਤੀ ਬਾਬਾ ਜੀ ਨੇ।
ਬੜੀ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਜੀ, ਆਪਾਂ ਸੋਚ ਨਹੀਂ ਸਕਦੇ ਜ਼ਿੰਦਗੀ 'ਚ ਕਦੀ। ਮੈਂ ਚੁਪਹਿਰਾ ਸਾਹਿਬ ਤੇ ਜੀ ਘੱਟੋ ਘੱਟ ਨਹੀਂ ਪੰਜ ਸੱਤ ਵਾਰੀ ਆ ਗਿਆ ਮੈਂ।
ਅੱਛਾ।
ਮੈਂ ਇਹ ਸੋਚ ਕੇ ਆਇਆ ਸੀ ਕਿ ਮੇਰੇ ਬੇਟੇ ਦੀ ਪੀਆਰ ਨਹੀਂ ਸੀ ਆਂਦੀ।
ਅੱਛਾ ਜੀ।
ਮੈਂ ਜਿੱਦਣ ਦਾ ਆਇਆ, ਮੇਰਾ ਸੱਤਰ ਸਾਲ ਪੁਰਾਣਾ ਵੀ ਕੰਮ ਰੁਕਿਆ ਹੋਇਆ ਬਣ ਗਿਆ ਵਾ, ਕੀ ਕਹਿੰਦੇ, ਔਰ ਮੇਰੇ ਬੇਟੇ ਦੀ ਪੀਆਰ ਸਭ ਹੋ ਗਈ, ਕੀ ਕਹਿੰਦੇ।
ਅੱਛਾ, ਕਿੱਥੇ ਦੀ ਪੀਆਰ ਹੈ?
ਮੈਨੂੰ ਬਹੁਤ ਆਸਟ੍ਰੇਲੀਆ ਦੀ।
ਅੱਛਾ, ਪਹਿਲੇ ਰੁਕਿਆ ਹੋਇਆ ਸੀ ਕੰਮ?
ਹਾਂਜੀ, ਸਾਰਾ ਕੰਮ ਰੁਕਿਆ ਸੀ। ਅਸੀਂ ਆਸਟ੍ਰੇਲੀਆ, ਮੈਂ ਜਦੋਂ ਗਿਆ ਮੈਂ ਆਸਟ੍ਰੇਲੀਆ, ਮੈਂ ਸੁੱਖ ਕੇ ਗਿਆ ਸੀ ਕਿ ਵੀ ਸੱਚੇ ਪਾਤਸ਼ਾਹ ਮੇਰੇ ਬੇਟੇ ਦੀ ਪੀਆਰ ਹੋ ਜਾਏ, ਮੈਂ ਇੱਥੇ ਚੁਪਹਿਰੇ ਕੱਟ ਕੇ ਜਾਊਂਗਾ, ਕੀ ਕਹਿੰਦੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਮੈਂ ਹਰ ਮਤਲਬ ਕਿ ਬੁੱਧਵਾਰ ਦੇ ਬੁੱਧਵਾਰ।
ਮਤਲਬ ਕਿਰਪਾ ਕੀਤੀ ਬਾਬਾ ਜੀ ਨੇ।
ਬੜੀ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਜੀ, ਆਪਾਂ ਸੋਚ ਨਹੀਂ ਸਕਦੇ ਜ਼ਿੰਦਗੀ 'ਚ ਕਦੀ।
ਜੀ।
ਮੈਂ ਚੁਪਹਿਰਾ ਸਾਹਿਬ ਤੇ ਜੀ ਘੱਟੋ ਘੱਟ ਨਹੀਂ ਪੰਜ ਸੱਤ ਵਾਰੀ ਆ ਗਿਆ ਮੈਂ।
ਅੱਛਾ।
ਮੈਂ ਇਹ ਸੋਚ ਕੇ ਆਇਆ ਸੀ ਕਿ ਮੇਰੇ ਬੇਟੇ ਦੀ ਪੀਆਰ ਨਹੀਂ ਸੀ ਆਂਦੀ।
ਅੱਛਾ ਜੀ।
ਮੈਂ ਜਿੱਦਣ ਦਾ ਆਇਆ, ਮੇਰਾ ਸੱਤਰ ਸਾਲ ਪੁਰਾਣਾ ਵੀ ਕੰਮ ਰੁਕਿਆ ਹੋਇਆ ਬਣ ਗਿਆ ਵਾ, ਕੀ ਕਹਿੰਦੇ, ਔਰ ਮੇਰੇ ਬੇਟੇ ਦੀ ਪੀਆਰ ਸਭ ਹੋ ਗਈ, ਕੀ ਕਹਿੰਦੇ।
ਅੱਛਾ, ਕਿੱਥੇ ਦੀ ਪੀਆਰ ਹੈ?
ਮੈਨੂੰ ਬਹੁਤ ਆਸਟ੍ਰੇਲੀਆ ਦੀ।
ਅੱਛਾ, ਪਹਿਲੇ ਰੁਕਿਆ ਹੋਇਆ ਸੀ ਕੰਮ?
ਹਾਂਜੀ, ਸਾਰਾ ਕੰਮ ਰੁਕਿਆ ਸੀ। ਅਸੀਂ ਆਸਟ੍ਰੇਲੀਆ, ਮੈਂ ਜਦੋਂ ਗਿਆ ਮੈਂ ਆਸਟ੍ਰੇਲੀਆ, ਮੈਂ ਸੁੱਖ ਕੇ ਗਿਆ ਸੀ ਕਿ ਵੀ ਸੱਚੇ ਪਾਤਸ਼ਾਹ ਮੇਰੇ ਬੇਟੇ ਦੀ ਪੀਆਰ ਹੋ ਜਾਏ, ਮੈਂ ਇੱਥੇ ਚੁਪਹਿਰੇ ਕੱਟ ਕੇ ਜਾਊਂਗਾ, ਕੀ ਕਹਿੰਦੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਮੈਂ ਹਰ ਮਤਲਬ ਕਿ ਬੁੱਧਵਾਰ ਦੇ ਬੁੱਧਵਾਰ।
ਮਤਲਬ ਕਿਰਪਾ ਕੀਤੀ ਬਾਬਾ ਜੀ ਨੇ।
ਬੜੀ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਜੀ, ਆਪਾਂ ਸੋਚ ਨਹੀਂ ਸਕਦੇ ਜ਼ਿੰਦਗੀ 'ਚ ਕਦੀ। ਮੈਂ ਚੁਪਹਿਰਾ ਸਾਹਿਬ ਤੇ ਜੀ ਘੱਟੋ ਘੱਟ ਨਹੀਂ ਪੰਜ ਸੱਤ ਵਾਰੀ ਆ ਗਿਆ ਮੈਂ।
ਅੱਛਾ।
ਮੈਂ ਇਹ ਸੋਚ ਕੇ ਆਇਆ ਸੀ ਕਿ ਮੇਰੇ ਬੇਟੇ ਦੀ ਪੀਆਰ ਨਹੀਂ ਸੀ ਆਂਦੀ।
ਅੱਛਾ ਜੀ।
ਮੈਂ ਜਿੱਦਣ ਦਾ ਆਇਆ, ਮੇਰਾ ਸੱਤਰ ਸਾਲ ਪੁਰਾਣਾ ਵੀ ਕੰਮ ਰੁਕਿਆ ਹੋਇਆ ਬਣ ਗਿਆ ਵਾ, ਕੀ ਕਹਿੰਦੇ, ਔਰ ਮੇਰੇ ਬੇਟੇ ਦੀ ਪੀਆਰ ਸਭ ਹੋ ਗਈ, ਕੀ ਕਹਿੰਦੇ।
ਅੱਛਾ, ਕਿੱਥੇ ਦੀ ਪੀਆਰ ਹੈ?
ਮੈਨੂੰ ਬਹੁਤ ਆਸਟ੍ਰੇਲੀਆ ਦੀ।
ਅੱਛਾ, ਪਹਿਲੇ ਰੁਕਿਆ ਹੋਇਆ ਸੀ ਕੰਮ?
ਹਾਂਜੀ, ਸਾਰਾ ਕੰਮ ਰੁਕਿਆ ਸੀ। ਅਸੀਂ ਆਸਟ੍ਰੇਲੀਆ, ਮੈਂ ਜਦੋਂ ਗਿਆ ਮੈਂ ਆਸਟ੍ਰੇਲੀਆ, ਮੈਂ ਸੁੱਖ ਕੇ ਗਿਆ ਸੀ ਕਿ ਵੀ ਸੱਚੇ ਪਾਤਸ਼ਾਹ ਮੇਰੇ ਬੇਟੇ ਦੀ ਪੀਆਰ ਹੋ ਜਾਏ, ਮੈਂ ਇੱਥੇ ਚੁਪਹਿਰੇ ਕੱਟ ਕੇ ਜਾਊਂਗਾ, ਕੀ ਕਹਿੰਦੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਮੈਂ ਹਰ ਮਤਲਬ ਕਿ ਬੁੱਧਵਾਰ ਦੇ ਬੁੱਧਵਾਰ।
ਮਤਲਬ ਕਿਰਪਾ ਕੀਤੀ ਬਾਬਾ ਜੀ ਨੇ।
ਬੜੀ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਜੀ, ਆਪਾਂ ਸੋਚ ਨਹੀਂ ਸਕਦੇ ਜ਼ਿੰਦਗੀ 'ਚ ਕਦੀ।
ਜੀ।
ਮੈਂ ਚੁਪਹਿਰਾ ਸਾਹਿਬ ਤੇ ਜੀ ਘੱਟੋ ਘੱਟ ਨਹੀਂ ਪੰਜ ਸੱਤ ਵਾਰੀ ਆ ਗਿਆ ਮੈਂ।
ਅੱਛਾ।
ਮੈਂ ਇਹ ਸੋਚ ਕੇ ਆਇਆ ਸੀ ਕਿ ਮੇਰੇ ਬੇਟੇ ਦੀ ਪੀਆਰ ਨਹੀਂ ਸੀ ਆਂਦੀ।
ਅੱਛਾ ਜੀ।
ਮੈਂ ਜਿੱਦਣ ਦਾ ਆਇਆ, ਮੇਰਾ ਸੱਤਰ ਸਾਲ ਪੁਰਾਣਾ ਵੀ ਕੰਮ ਰੁਕਿਆ ਹੋਇਆ ਬਣ ਗਿਆ ਵਾ ਕੀ ਕਹਿੰਦੇ, ਔਰ ਮੇਰੇ ਬੇਟੇ ਦੀ ਪੀਆਰ ਸਭ ਹੋ ਗਈ ਕੀ ਕਹਿੰਦੇ।
ਅੱਛਾ, ਕਿੱਥੇ ਦੀ ਪੀਆਰ ਹੈ?
ਮੈਨੂੰ ਬਹੁਤ ਆਸਟ੍ਰੇਲੀਆ ਦੀ।
ਅੱਛਾ, ਪਹਿਲੇ ਰੁਕਿਆ ਹੋਇਆ ਸੀ ਕੰਮ?
ਹਾਂਜੀ, ਸਾਰਾ ਕੰਮ ਰੁਕਿਆ ਸੀ। ਅਸੀਂ ਆਸਟ੍ਰੇਲੀਆ, ਮੈਂ ਜਦੋਂ ਗਿਆ ਮੈਂ ਆਸਟ੍ਰੇਲੀਆ, ਮੈਂ ਸੁੱਕ ਕੇ ਗਿਆ ਸੀ ਕਿ ਵੀ ਸੱਚੇ ਪਾਤਸ਼ਾਹ ਮੇਰੇ ਬੇਟੇ ਦੀ ਪੀਆਰ ਹੋ ਜਾਏ, ਮੈਂ ਇੱਥੇ ਚੁਪਹਿਰੇ ਕੱਟ ਕੇ ਜਾਊਂਗਾ ਕੀ ਕਹਿੰਦੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਮੈਂ ਹਰ ਮਤਲਬ ਕਿ ਬੁੱਧਵਾਰ ਦੇ ਬੁੱਧਵਾਰ।
ਮਤਲਬ ਕਿਰਪਾ ਕੀਤੀ ਬਾਬਾ ਜੀ ਨੇ।
ਬੜੀ ਸੱਚੇ ਬਾਦਸ਼ਾਹ ਦੀ ਇੰਨੀ ਕਿਰਪਾ ਜੀ, ਆਪਾਂ ਸੋਚ ਨਹੀਂ ਸਕਦੇ ਜ਼ਿੰਦਗੀ 'ਚ ਕਦੇ। ਮੈਂ ਚੁਪਹਿਰਾ ਸਾਹਿਬ ਤੇ ਜੀ ਘੱਟੋ ਘੱਟ ਨਹੀਂ ਪੰਜ ਸੱਤ ਵਾਰੀ ਆ ਗਿਆ ਮੈਂ।
ਅੱਛਾ।
ਮੈਂ ਇਹ ਸੋਚ ਕੇ ਆਇਆ ਸੀ ਕਿ ਮੇਰੇ ਬੇਟੇ ਦੀ ਪੀਆਰ ਨਹੀਂ ਸੀ ਆਂਦੀ।
ਅੱਛਾ ਜੀ।
ਮੈਂ ਜਿੱਦਣ ਦਾ ਆਇਆ, ਮੇਰਾ ਸੱਤਰ ਸਾਲ ਪੁਰਾਣਾ ਵੀ ਕੰਮ ਰੁਕਿਆ ਹੋਇਆ ਬਣ ਗਿਆ ਵਾ ਕੀ ਕਹਿੰਦੇ, ਔਰ ਮੇਰੇ ਬੇਟੇ ਦੀ ਪੀਆਰ ਸਭ ਹੋ ਗਈ ਕੀ ਕਹਿੰਦੇ।
ਅੱਛਾ, ਕਿੱਥੇ ਦੀ ਪੀਆਰ ਹੈ?
ਮੈਨੂੰ ਬਹੁਤ ਆਸਟ੍ਰੇਲੀਆ ਦੀ।
ਅੱਛਾ, ਪਹਿਲੇ ਰੁਕਿਆ ਹੋਇਆ ਸੀ ਕੰਮ?
ਹਾਂਜੀ, ਸਾਰਾ ਕੰਮ ਰੁਕਿਆ ਸੀ। ਅਸੀਂ ਆਸਟ੍ਰੇਲੀਆ, ਮੈਂ ਜਦੋਂ ਗਿਆ ਮੈਂ ਆਸਟ੍ਰੇਲੀਆ, ਮੈਂ ਸੁੱਕ ਕੇ ਗਿਆ ਸੀ ਕਿ ਵੀ ਸੱਚੇ ਪਾਤਸ਼ਾਹ ਮੇਰੇ ਬੇਟੇ ਦੀ ਪੀਆਰ ਹੋ ਜਾਏ, ਮੈਂ ਇੱਥੇ ਚੁਪਹਿਰੇ ਕੱਟ ਕੇ ਜਾਊਂਗਾ ਕੀ ਕਹਿੰਦੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਮੈਂ ਹਰ ਮਤਲਬ ਕਿ ਬੁੱਧਵਾਰ ਦੇ ਬੁੱਧਵਾਰ।
ਮਤਲਬ ਕਿਰਪਾ ਕੀਤੀ ਬਾਬਾ ਜੀ ਨੇ।
ਬੜੀ ਸੱਚੇ ਬਾਦਸ਼ਾਹ ਦੀ ਇੰਨੀ ਕਿਰਪਾ ਜੀ, ਆਪਾਂ ਸੋਚ ਨਹੀਂ ਸਕਦੇ ਜ਼ਿੰਦਗੀ 'ਚ ਕਦੇ।
ਜੀ।